ਦੇਖੋ, ਮੈਂ ਹੈਰਾਨ ਹਾਂ ਇਸ ਗੱਲੋਂ, ਭਾਈ Balwant Singh Rajoana ਕੀ ਕਹਿੰਦੇ ਨੇ? ਉਹ ਕਹਿੰਦੇ ਆ ਕਿ ਜਿਹੜੀ ਮੈਂ ਪਟੀਸ਼ਨ ਪਾਈ ਆ ਉਹਤੇ ਫੈਸਲਾ ਕਰ ਦਿਓ। ਉਹ ਇਹ ਤਾਂ ਕਹਿੰਦੇ ਨਹੀਂ ਕਿ ਮੈਨੂੰ ਛੱਡ ਦਿਓ, ਉਹ ਕਹਿੰਦੇ ਯਾਰ ਫਾਂਸੀ ਲਾ ਦਿਓ, ਮੁਕਾਓ ਗੱਲ, ਲਟਕਾਉਣੇ ਕਿਉਂ ਹੈ?
ਛੱਡ ਦਿਓ।
ਦੇਖੋ, ਮੈਂ ਇੱਕ ਤੁਹਾਨੂੰ ਗੱਲ ਦੱਸ ਦੇਣਾ, ਮੈਨੂੰ ਇਸ ਗੱਲ ਕਹਿਣ 'ਚ ਝਿਜਕ ਨਹੀਂ, ਮੈਂ ਵਤੀ ਵਕੀਲ ਦੇ ਤੌਰ 'ਤੇ, ਕਿ ਜਦ punjab ਤੇ ਸਿੱਖਾਂ ਦੀ ਗੱਲ ਆਈ ਹੈ, ਸਾਨੂੰ ਤਾਂ ਅਦਾਲਤਾਂ ਨੇ ਵੀ ਇਨਸਾਫ ਨਹੀਂ ਦਿੱਤਾ। ਜਿਹੜਾ ਓਪਨ ਕੋਰਟ ਵਿੱਚ ਓਪਨ ਕੋਰਟ ਵਿੱਚ ਸੁਪਰੀਮ ਕੋਰਟ ਨੇ ਆਪਣਾ ਆਰਡਰ ਪ੍ਰਨਾਊਂਸ ਕੀਤਾ, ਪ੍ਰੈਜ਼ੀਡੈਂਟ ਦੇ ਸੈਕਟਰੀ ਨੂੰ ਹਦਾਇਤ ਕੀਤੀ ਕਿ ਪੰਦਰਾਂ ਦਿਨ ਦੇ ਵਿੱਚ ਵਿੱਚ ਇਹ ਪਟੀਸ਼ਨ ਡਿਸਾਈਡ ਕੀਤੀ ਜਾਵੇ। ਦੁਪਹਿਰੇ ਬਾਅਦ ਉਹ ਸੋਲਿਸਿਟਰ ਜਨਰਲ ਦੀ ਨੂੰ ਸੁਣ ਕੇ ਉਹ ਆਰਡਰ ਤੇ ਸਟੇ ਕਰਦੇ ਨੇ। ਮੈਸੇਜ ਇਹ ਤੋਂ ਉੱਪਰ ਕੀ ਚਾਹੀਦਾ? ਇੱਕ ਗੱਲ ਇੱਕ ਬਹੁਤ ਇਦੋਂ ਉੱਪਰ ਗੱਲ ਕਹਿ ਨਹੀਂ ਜਾ ਸਕਦੀ ਕਿ ਸਿੱਖਾਂ ਲਈ ਕਾਨੂੰਨ ਵੀ ਵੱਖ ਆ ਬਈ। ਇਹ ਜਿੰਨਾ ਚਿਰ ਇਹ ਸੋਚ ਨਹੀਂ ਛੱਡਦੇ, ਮੈਂ ਇਹਨਾਂ ਨੂੰ ਭਰਾਵਾਂ ਨੂੰ ਕਹਿੰਦਾ ਹੁੰਦਾ ਕਿ ਇਹ ਅੱਜ ਇਹ ਧੁਖਦੀ ਹੈ, ਜ਼ਿਆਦੇ ਭਾਂਬੜ ਬਣ ਕੇ ਸਾਂਭੀ ਨਹੀਂ ਜਾਣੀ। ਕਿਰਪਾ ਕਰੋ, ਐਡਾ ਅਨਿਆਏ ਨਾ ਕਰੋ ਜਿਹੜਾ ਜਰਿਆ ਨਾ ਜਾਵੇ। ਦੇਖੋ, ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ punjab ਦੀ ਬਦਕਿਸਮਤੀ ਹੈ ਕਿ punjab ਦੀ ਕੁਰਬਾਨੀ ਦਿੱਲੀ ਨੇ ਹਮੇਸ਼ਾ ਇਗਨੋਰ ਕੀਤੀ, ਅੱਖ ਪਰੋਖੇ ਕੀਤੀ, ਅਤੇ punjab ਨੂੰ ਸਨਮਾਨ ਦੇਣ ਦੀ ਥਾਂ punjab ਦਾ ਹਮੇਸ਼ਾ ਨਿਰਾਦਰ ਕੀਤਾ। ਜਦ ਉੱਨੀ ਸੌ ਛਿਆਹਠ ਵਿੱਚ ਪੰਜਾਬੀ ਦੇ ਆਧਾਰ 'ਤੇ ਸੂਬਾ ਹੋਂਦ 'ਚ ਆਇਆ, ਪੰਜਾਬੀ ਸੂਬਾ ਕਹਿਣ ਲੱਗੇ, ਵੈਸੇ punjab ਹੈ, ਪੰਜਾਬੀ ਸੂਬਾ ਨਹੀਂ, ਪੰਜਾਬੀ ਬੋਲੀ ਦੇ ਆਧਾਰ 'ਤੇ ਆਇਆ। ਉੱਥੇ ਹੀ ਸਭ ਤੋਂ ਪਹਿਲੀ ਵੱਡੀ ਬੇਈਮਾਨੀ ਇਹ ਹੋਈ ਕਿ ਸ਼੍ਰੋਮਣੀ ਅਕਾਲੀ ਦਲ ਦੀ ਮੰਗ ਇਹ ਸੀਗੀ ਕਿ ਜਿਹੜਾ ਇਹ ਸੂਬਾ ਬੋਲੀ ਦੇ ਆਧਾਰ 'ਤੇ ਬਣਨਾ, ਇਹ ਉੱਨੀ ਸੌ ਇਕਵੰਜਾ ਦੇ ਸੈਂਸਸ 'ਤੇ ਬਣੇ, ਜਿਹਦੇ ਨਾਲ ਇਹ ਕਰਨਾਲ ਤੋਂ ਲੈ ਕੇ ਕਾਂਗੜੇ ਤੱਕ ਬਣਦਾ ਸੀਗਾ, ਇੱਧਰ ਗੰਗਾ ਨਗਰ ਤੋਂ ਲੈ ਕੇ ਸ਼ਿਮਲੇ ਤੱਕ ਬਣਦਾ ਸੀ। ਪਰ ਬੇਈਮਾਨ ਸੋਚ ਨੇ, ਦਿੱਲੀ ਦੀ ਸੋਚ ਨੇ ਅਕਾਲੀ ਦਲ ਦੀ ਉਹ ਅੱਖੋਂ ਪਰੋਖੇ ਕਰਕੇ ਉੱਨੀ ਸੌ ਇਕਾਹਠ ਦੇ ਸੈਂਸਸ ਕਰੇ। ਅਤੇ ਦੁਖਾਂਤ ਇਹ ਹੈ ਕਿ ਸ਼ਾਇਦ ਇਹ ਪਹਿਲੀ ਵਾਰ ਇਤਿਹਾਸ 'ਚ ਹੋਇਆ ਹੋਵੇ ਕਿ ਬੋਲੀ ਵੀ ਧਰਮ ਨਾਲ ਜੋੜ ਦਿੱਤੀ ਗਈ। ਹਿੰਦੂ ਭਾਈਚਾਰੇ ਨੂੰ ਕਹਿ ਦਿੱਤਾ ਗਿਆ ਕਿ ਤੁਸੀਂ ਆਪਣੀ ਬੋਲੀ ਹਿੰਦੂ ਲਿਖਾਓ, ਹਿੰਦੀ ਲਿਖਾਓ, ਅਤੇ ਸਿੱਖਾਂ ਨੂੰ ਕਹਿ ਦਿੱਤਾ ਤੁਸੀਂ ਪੰਜਾਬੀ ਲਿਖਾਓ, ਜਿਹਦੇ ਤੋਂ ਬਾਅਦ ਇਹ ਪੰਜਾਬੀ ਸੂਬਾ, ਅਧੂਰਾ ਪੰਜਾਬੀ ਸੂਬਾ ਹੋਂਦ 'ਚ ਆਇਆ। ਫਿਰ ਮੈਂ ਸਭ ਤੋਂ ਵੱਡੀ ਗੱਲ ਇਹ ਕਹਿਣੀ ਚਾਹੁੰਦਾ ਹੈਗਾ ਕਿ ਜਿਹੜੇ ਅੱਜ ਬੈਠ ਕੇ ਬੜੇ ਵਿਦਵਾਨ ਆਪਣੇ ਆਪ ਨੂੰ ਅਕਾਲੀ ਦਲ ਨੂੰ ਕੋਸ-ਕੋਸ ਗਾਲਾਂ ਕੱਢਦੇ ਆ ਕਿ ਅਕਾਲੀਆਂ ਨੇ ਆਹ ਕੀਤਾ, ਅਕਾਲੀਆਂ ਨੇ ਉਹ ਕੀਤਾ, ਅਕਾਲੀਆਂ ਨੇ ਇਹ ਨਹੀਂ ਕੀਤਾ, ਮੈਂ ਉਹਨਾਂ ਨੂੰ ਇੱਕੋ ਗੱਲ ਪੁੱਛਦਾ ਕਿ ਤੁਹਾਨੂੰ ਪਤਾ ਸੀ ਜਦ ਇਹ ਪਾਰਲੀਮੈਂਟ ਵਿੱਚ ਬਿੱਲ ਪੇਸ਼ ਹੋਇਆ ਸੀ ਪੰਜਾਬੀ ਦੇ ਆਧਾਰ 'ਤੇ ਸੂਬਾ ਬਣਾਉਣ ਦਾ, ਤੇ ਅਕਾਲੀ ਦਲ ਨੇ ਇਹਦਾ ਵਿਰੋਧ ਕੀਤਾ ਸੀ? Sardar Kapoor Singh I C S member parliament ਸੀ, ਉਹਨਾਂ ਨੇ ਉੱਥੇ ਬੋਲਦਿਆਂ ਹੋਇਆਂ ਜਿਹੜਾ ਆਪਣਾ ਆਖਰੀ ਪੈਰਾ ਸਪੀਚ ਦਾ, ਉਹ ਮੈਂ ਪਹਿਲਾਂ ਤੁਹਾਨੂੰ ਅੰਗਰੇਜ਼ੀ 'ਚ ਉਸੇ ਤਰ੍ਹਾਂ ਕਰਦਾ। ਉਹਨਾਂ ਨੇ ਕਿਹਾ, "I hereby on behalf of Shiromani Akali Dal do hereby reject this bill for the creation of new state on the basis of language in the present form." ਉਹਨਾਂ ਨੇ ਕਿਹਾ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਦੇ ਮਤੇ ਦੇ ਆਧਾਰ ਤੇ ਸੈਂਟਰ ਵੱਲੋਂ ਪੰਜਾਬੀ ਦੇ ਆਧਾਰ ਤੇ ਨਵਾਂ ਬਣਾਉਣ ਵਾਲਾ ਸੂਬਾ ਇਸ ਮੌਜੂਦਾ ਸਥਿਤੀ ਵਿੱਚ ਜਿਸ ਤਰ੍ਹਾਂ ਪੇਸ਼ ਕੀਤਾ ਗਿਆ, ਉਹਨੂੰ ਮੁੱਢੋਂ ਰੱਦ ਕਰਦਾ। ਜਿੰਨਾ ਚਿਰ ਅਕਾਲੀ ਦਲ ਦੀ ਵਰਕਿੰਗ ਕਮੇਟੀ ਦੇ ਰੈਜ਼ੋਲੂਸ਼ਨ ਦੇ ਅਨੁਕੂਲ ਨਹੀਂ ਹੁੰਦਾ, ਉਹਨੂੰ ਅਕਾਲੀ ਦਲ ਨਹੀਂ ਮੰਨੂਗਾ। ਚੰਡੀਗੜ੍ਹ ਯੂਟੀ ਬਣਾ ਤੀ, ਕੀ ਲੋੜ ਸੀ ਜੀ? ਚੰਡੀਗੜ੍ਹ ਪੰਜਾਬ ਨੂੰ ਦੇ ਕੇ ਹਰਿਆਣੇ ਨੂੰ ਰਾਜਧਾਨੀ ਵਰਤਣ ਲਈ ਅਧਿਕਾਰ ਦਿੱਤਾ ਜਾ ਸਕਦਾ ਸੀ। ਹੁਣ ਆਹ ਸਭ ਤੋਂ ਬਾਅਦ ਤੁਹਾਡੇ ਸਾਹਮਣੇ ਬਣੀ ਹੈ ਨਾ ਆਂਧਰਾ ਪ੍ਰਦੇਸ਼ ਤੇ ਤੇਲੰਗਾਨਾ, ਹੈਦਰਾਬਾਦ ਤੇਲੰਗਾਨਾ ਨੂੰ ਦੇ ਦਿੱਤਾ, ਆਂਧਰਾ ਪ੍ਰਦੇਸ਼ ਵਰਤ ਰਿਹਾ, ਯੂਟੀ ਤਾਂ ਨਹੀਂ ਬਣਾਇਆ। ਇਹ ਦਿੱਲੀ ਦੀ ਬੇਈਮਾਨੀ ਹੈ ਪੰਜਾਬ ਪ੍ਰਤੀ। ਪਹਿਲ ਭਾਵੇਂ ਉਹ ਕਾਂਗਰਸ ਆ, ਭਾਵੇਂ ਉਹ ਭਾਰਤੀ ਜਨਤਾ ਪਾਰਟੀ ਹੈ, ਦੋਨੋਂ ਬੇਈਮਾਨ ਨੇ ਪੰਜਾਬ ਲਈ। ਪੰਜਾਬ ਨੂੰ ਇਨਸਾਫ ਨਹੀਂ ਮਿਲਦਾ ਕਦੇ ਵੀ। ਅਫਸੋਸ ਹੈ ਇਸ ਗੱਲ ਦਾ। ਮੈਨੂੰ ਤਾਂ ਇੱਕ ਵਾਰੀ ਪੰਦਰਾਂ ਕੁ ਸਾਲ ਪਹਿਲਾਂ ਇੱਥੇ ਲੁਧਿਆਣੇ ਕਾਂਗਰਸ ਦੇ ਲੀਡਰ ਬੜੇ ਟੌਪ ਦੇ ਆਏ ਸੀਗੇ, ਜਿਨ੍ਹਾਂ 'ਚ ਮੈਡਮ ਅੰਬਿਕਾ ਸੋਨੀ ਵੀ ਸੀ। ਮੈਂ ਕਿਹਾ ਸੀ, ਬੀਬਾ ਤੁਸੀਂ ਇੱਕ ਕੰਮ ਹੀ ਕਰ ਦਿਓ। ਕਹਿੰਦੇ ਦੱਸੋ। ਮੈਂ ਕਿਹਾ ਤੁਸੀਂ ਕਹਿ ਦਿਓ ਨਹੀਂ ਦੇਣਾ ਚੰਡੀਗੜ੍ਹ। ਕਹਿੰਦੀ ਇਹ ਕੌਣ ਕਹਿ ਦੂ? ਮੈਂ ਕਿਹਾ ਫਿਰ ਦਿੰਦੇ ਕਿਉਂ ਨਹੀਂ? ਕਹਿੰਦੇ ਦੇ ਸਕਦੇ। ਹੁਣ ਜਿੱਥੇ ਇਹੋ ਜਿਹੀ ਸੋਚ ਹੈ ਲੋਕਾਂ ਲੀਡਰਾਂ ਦੀ, ਤੁਸੀਂ ਅੰਦਾਜ਼ਾ ਲਾਓ ਕਿ ਇਨਸਾਫ ਮਿਲ ਸਕਦਾ। ਤੇ ਹੁਣ ਮਾਨਯੋਗ ਰਾਜਪਾਲ ਜੀ ਕਹਿੰਦੇ ਕਿ ਇਹੋ ਜਿਹਾ ਨੋਟੀਫਿਕੇਸ਼ਨ ਨਹੀਂ ਹੋਇਆ, ਹਰਿਆਣਾ ਕਹਿੰਦਾ ਨੋਟੀਫਿਕੇਸ਼ਨ ਹੋ ਗਿਆ। ਮੈਂ ਪੰਜਾਬ ਦੇ ਰਾਜਪਾਲ ਤੋਂ ਮੰਗ ਕਰਦਾ, ਇਹ ਕੰਡੇ ਇੰਨੇ ਨਾ ਬੀਜੋ ਜਿਹੜੇ ਚੁਗੇ ਨਾ ਜਾਣ। ਇਹ ਚੰਡੀਗੜ੍ਹ ਇੱਟਾਂ ਨਹੀਂ, ਸ਼ਹਿਰ ਨਹੀਂ, ਇਹ ਭਾਵਨਾਵਾਂ ਨੇ। ਇਹ ਸਨਮਾਨ ਹੈ ਪੰਜਾਬੀਆਂ ਦਾ, ਇਹ ਮਾਣ ਹੈ ਸਨਮਾਨੀਆਂ ਦਾ। ਜੇ ਤੁਸੀਂ ਇਹਨੂੰ ਕਹੋ ਕਿ ਇਹਨੂੰ ਪੋਲੀਟੀਕਲ ਹਿੱਤ ਨਾਲ ਹੈ, ਸ਼ਾਇਦ ਅਕਾਲੀ ਦਲ ਨੂੰ ਪੋਲੀਟੀਕਲੀ ਲਾਸ ਹੋਵੇ। ਜੇ ਪੰਜਾਬ ਚਾਹੁੰਦਾ ਸ਼ਾਇਦ ਇੱਥੋਂ ਅਕਾਲੀ ਦਲ ਦਾ ਐਮ ਐਲ ਏ ਨਾ ਜਿੱਤ ਸਕੇ ਜਾਂ ਐਮ ਪੀ ਨਾ ਜਿੱਤ ਸਕੇ, ਪਰ ਫਿਰ ਵੀ ਅਕਾਲੀ ਦਲ ਇਸ ਗੱਲ ਲਈ ਕਮਿਟਡ ਹੈ ਕਿ ਇਹ ਪੰਜਾਬ ਦੀ ਧਰਤੀ ਤੇ ਪੰਜਾਬ ਦੇ ਪਿੰਡ ਉਜਾੜ ਕੇ ਬਣਿਆ, ਪੰਜਾਬ ਦਾ ਹਿੱਸਾ ਚਾਹੀਦਾ। ਤੇ ਮੈਂ ਆਹ ਖਾਸ ਤੌਰ ਤੇ ਆਮ ਆਦਮੀ ਨੂੰ ਬੇਨਤੀ ਕਰਦਾ ਕਿ ਤੁਸੀਂ ਆਪਣੀ ਜ਼ਮੀਨ ਵਿਧਾਨ ਸਭਾ ਲਈ ਮੰਗੀ ਜਾਂਦੇ ਹੋ, ਪੰਜਾਬ ਚੰਡੀਗੜ੍ਹ ਹੀ ਪੰਜਾਬ ਦਾ, ਅਸੀਂ ਜ਼ਮੀਨ ਕਿਉਂ ਮੰਗੀਏ? ਸਾਡੀ ਵਿਧਾਨ ਸਭਾ ਹੈਗੀ ਹੈ। ਤੇ ਸਭ ਤੋਂ ਵੱਡੀ ਜਿਹੜੀ ਬੇਈਮਾਨੀ ਦੀ ਗੱਲ ਹੈ, ਜਿਹੜੇ ਹਰਿਆਣਾ ਦੇ ਚੀਫ ਮਿਨਿਸਟਰ ਨੇ ਕਿਹਾ ਨਾ ਕਿ ਸਾਨੂੰ ਨਵੀਂ ਵਿਧਾਨ ਸਭਾ ਬਣਾਉਣੀ ਤਾਂ ਜ਼ਰੂਰੀ ਹੈ ਕਿ ਦੋ ਹਜ਼ਾਰ ਸਤਾਈ ਵਿੱਚ ਰੈਜ਼ਰਵੇਸ਼ਨ ਸਟਾਰਟ ਹੋਣੀ ਹੈ ਲੇਡੀਜ਼ ਦੀ, ਵਿਧਾਨ ਸਭਾ ਵੱਡੀ ਚਾਹੀਦੀ ਹੈ, ਮਤਲਬ ਪੱਕਾ ਹੱਕ ਜਮਾਉਣ ਨੂੰ ਫਿਰਦੇ ਨੇ। ਮੈਂ ਫੇਰ ਤੁਹਾਡੇ ਇਸ ਮਾਧਿਅਮ ਰਾਹੀਂ ਦਿੱਲੀ ਵਾਲਿਆਂ ਨੂੰ ਵੀ ਕਹਿੰਦਾ, ਦਿੱਲੀ ਦੇ ਆਕਾ ਨੂੰ ਵੀ ਕਹਿੰਦਾ, ਭਾਰਤੀ ਜਨਤਾ ਪਾਰਟੀ ਨੂੰ ਵੀ ਕਹਿੰਦਾ ਕਿ ਇਹ ਕਾਂਗਰਸੀਆਂ ਦੇ ਬੀਜੇ ਹੋਏ ਕੰਡਿਆਂ ਤੋਂ ਸਬਕ ਸਿੱਖ ਲਓ। ਪੰਜਾਬ 'ਚ ਮਸਾਂ ਆਪਸੀ ਭਾਈਚਾਰਾ ਕਾਇਮ ਹੋਇਆ, ਮੁੜ ਕੇ ਅੱਗ ਨਾ ਲਾਉਣਾ, ਬੁਝਣੀ ਨਹੀਂ।